Waheguru ji ਕੀ ਫਤਿਹ। Dhadi Manjeet Singh ludhiana। 450 ਸਾਲਾ ਚੱਲਦਾ ਪਿਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਗੁਰਤਾਗੱਦੀ ਦਿਵਸ ਦਾ। 24 ਸਤੰਬਰ 1534 ਨੂੰ ਚੂਨਾ ਮੰਡੀ ਲਾਹੌਰ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਪ੍ਰਗਟ ਹੋਏ। ਮਾਤਾ ਪਿਤਾ ਚੜ੍ਹਾਈ ਕਰ ਗਏ, ਨਾਨੀ ਬਾਸਰ ਕੇ ਗਿੱਲਾ ਪਿੰਡ ਚ ਲੈ ਗਈ, ਨਾਨਕੇ ਆ, ਜੱਦੀ ਪਿੰਡ ਆ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ। 7 ਸਾਲ ਦੀ ਉਮਰ ਦੇ ਵਿੱਚ ਘੁੰਗਣੀਆਂ ਵੇਚਣੀਆਂ ਸਟਾਰਟ ਕੀਤੀਆਂ ਨੇ ਤੇ 18 ਕੁ ਸਾਲ ਦੀ ਉਮਰ ਤੱਕ ਬਾਸਰ ਕੇ ਗਿੱਲਾ ਤੇ ਨਾਲੇ ਗੋਇੰਦਵਾਲ ਸਾਹਿਬ ਦੀ ਧਰਤੀ, ਦੋਨਾਂ ਥਾਵਾਂ ਦੇ ਉੱਤੇ ਘੁੰਗਣੀਆਂ ਵੇਚੀਆਂ। ਜਿਹੜੀ ਉਮਰ ਦੇ ਵਿੱਚ ਬੱਚੇ ਖੇਡਦੇ ਆ, ਉਸ ਉਮਰ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਆਪਣੇ ਪਰਿਵਾਰ ਵਾਸਤੇ ਜ਼ਿੰਮੇਵਾਰੀਆਂ ਦਾ ਟੋਕਰਾ ਚੱਕਣਾ ਪੈ ਗਿਆ। ਵਾਹਿਗੁਰੂ ਵਾਹਿਗੁਰੂ ਕਹਿ ਕੇ ਸਤਨਾਮ ਦਾ ਆਵਾਜ਼ਾ ਦੇ ਕੇ ਭਾਈ ਜੇਠਾ ਜੀ ਘੁੰਗਣੀਆਂ ਵੇਚਦੇ ਆ। ਸਿੱਖ ਧਰਮ ਲਈ ਸਭ ਨਾਲੋਂ ਵੱਡੇ ਕਿਰਤ ਦੇ ਦੇਵਤੇ ਗੁਰੂ ਰਾਮਦਾਸ ਮਹਾਰਾਜ ਨੇ। ਪੂਰੇ 12-13 ਸਾਲ ਘੁੰਗਣੀਆਂ ਵੇਚਦੇ ਆ। ਮੁੜ ਕੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਪਣੀ ਧੀ ਬੀਬੀ ਭਾਨੀ ਵਿਆਹੁੰਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਜਵਾਈ ਬਣਦੇ ਆ ਗੁਰੂ ਅਮਰਦਾਸ ਮਹਾਰਾਜ ਦੇ, ਤੇ ਸਿੱਖੀ ਧਾਰਨ ਕਰਦੇ ਆ। ਸਿੱਖੀ ਧਾਰਨ ਤੋਂ ਬਾਅਦ ਦਰਬਾਰ ਸਾਹਿਬ ਦੇ ਸਰੋਵਰ ਦੀ ਆਪ ਗਾਰਾ ਢੋ ਕੇ ਸੇਵਾ ਕਰਦੇ ਆ। ਕਿੱਡੀ ਕੁ ਵੱਡੀ ਗੁਣਾਂ ਦੀ ਖਾਣ ਬਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ। ਜਿੱਦਣ ਫਿਰ ਗੁਰਗੱਦੀ ਮਿਲੀ ਆ, ਦੁਨੀਆ ਦੇ ਇਕਲੌਤੇ ਰਿਸ਼ਤੇ ਦੇ ਤੌਰ ਤੇ ਦੇਖਣਾ ਤੇ ਜਵਾਈ ਆ, ਜਿਨ੍ਹਾਂ ਨੂੰ ਉਹਨਾਂ ਦੇ ਸਹੁਰਾ ਸਾਹਿਬ ਮੱਥਾ ਟੇਕਦੇ ਆ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ। ਜਿੱਦਣ ਫਿਰ ਗੁਰਤਾ ਗੱਦੀ ਮਿਲੀ, ਇਹ ਵਿਦਵਾਨ ਮੰਨਦੇ ਆ ਵੀ ਜਿਹੜਾ ਬਚਨ ਗੁਰਬਾਣੀ ਦੇ ਵਿੱਚ ਦਰਜ ਹੈ, ਉਹ ਫਿਰ ਆਪ ਮੁਹਾਰੇ ਸਤਿਗੁਰੂ ਦੇ ਮੁਖ ਤੇ ਆਇਆ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇੱਥੇ ਬਸ ਨਹੀਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ 52 ਪ੍ਰਕਾਰ ਦੇ ਕਿੱਤਿਆਂ ਨੂੰ ਦਰਬਾਰ ਸਾਹਿਬ ਦੀ ਧਰਤੀ ਤੇ ਸਟੈਬਲਿਸ਼ਡ ਕੀਤਾ। 52 ਪ੍ਰਕਾਰ ਦੇ ਵੈਦ ਬੁਲਾਏ, ਵੈਦਖਾਨੇ ਖੁਲਾਏ ਲੋਕਾਂ ਦੀ ਦਵਾ ਦਾਰੂ ਵਾਸਤੇ। ਇੱਥੇ ਬਸ ਨਹੀਂ, ਲੋਕਾਂ ਦੇ ਰੋਗ ਠੀਕ ਹੋਣ, ਦਵਾਖਾਨੇ ਪੂਰੇ ਭਾਰਤ ਦੇਸ਼ ਦੇ ਅੰਦਰ, ਵਿਸ਼ਵ ਦੇ ਅੰਦਰ ਪਹੁੰਚਣ, ਉਹਨਾਂ ਵੈਦਾਂ ਨੂੰ ਵੈਦਖਾਨੇ ਖੋਲਣ ਵਾਸਤੇ ਸਲਾਹਾਂ ਦਿੱਤੀਆਂ। ਆਲੇ ਦੁਆਲੇ ਜਿੰਨੇ ਵੀ ਤੁਹਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਕਿੱਡੇ ਕੁ ਵੱਡੇ ਆਰਕੀਟੈਕਟ ਹੋ ਕੇ ਵੀ ਨਿਬੜੇ। ਜਦੋਂ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਜਿੱਥੇ ਜਲਿਆਂ ਵਾਲਾ ਬਾਗ ਆ, ਉੱਥੇ ਇੱਕ ਬਾਜ਼ਾਰ ਦਾ ਨਾਂ ਮਾਈ ਦੇ ਨਾਂ ਦੇ ਉੱਤੇ ਆ। ਜਿੰਨੇ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਜਾਂ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਬਾਜ਼ਾਰ ਮਿਲਣਗੇ, ਉਹਨਾਂ ਬਾਜ਼ਾਰਾਂ ਦੇ ਨਾਂ ਆਪ ਰੱਖੇ, ਉਹਨਾਂ ਬਾਜ਼ਾਰਾਂ ਦੀਆਂ ਗਲੀਆਂ ਦੇ ਨਾਂ ਆਪ ਰੱਖੇ, 52 ਪ੍ਰਕਾਰ ਦੇ ਕਿੱਤੇ ਸਟੈਬਲਿਸ਼ਡ ਕੀਤੇ, ਵੈਦਖਾਨੇ ਖੁਲਾਏ, ਸ਼ਹਿਰ ਬਣਾਇਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਤੇ ਇੱਥੇ ਹੀ ਬਸ ਨਹੀਂ, ਜਿਹੜੇ ਕਿਤੇ ਵੀ ਕਿਸੇ ਸਕੂਲ 'ਚ ਨਹੀਂ ਜਾ ਸਕੇ, ਉਹ ਸਿੱਖੀ ਧਾਰਨ ਕਰਨ ਤੋਂ ਬਾਅਦ ਉਹਨਾਂ ਦੇ ਅੰਦਰ ਰੱਬ ਨੇ ਇੱਕ ਰੱਬੀ ਦਾਤ ਪਾਈ ਹੈ ਕਿ ਰਾਗਾਂ ਨੂੰ ਸਿੱਖਿਆ, ਗੁਰਬਾਣੀ ਨੂੰ ਗਾਉਣਾ ਸਿੱਖਿਆ। ਫਿਰ ਜਦੋਂ ਗੁਰਗੱਦੀ ਮਿਲ ਗਈ ਤੇ ਆਪ ਮੁਹਾਰੇ ਉਹਨਾਂ ਦੇ ਮੁਖ ਦੇ ਵਿੱਚੋਂ ਬਾਣੀ ਉਚਾਰਨ ਹੁੰਦੀ ਹੈ 30 ਰਾਗਾਂ ਦੇ ਵਿੱਚ।
ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬਾਣੀ ਉਚਾਰਨ ਕਰਦੇ ਆ। ਜਿਹੜੇ ਕਿਸੇ ਵੀ ਸਕੂਲ 'ਚ ਨਹੀਂ ਗਏ, ਅੱਜ ਪੂਰੇ ਯੂਨੀਵਰਸਿਟੀਆਂ ਤੇ ਸਕੂਲਾਂ ਦੇ ਵਿੱਚ ਉਹਨਾਂ ਦਾ ਸਿਲੇਬਸ ਪੜ੍ਹਾਇਆ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਕਿਰਤ ਦੇ ਸਭ ਨਾਲੋਂ ਵੱਡੇ ਦੇਵਤਾ ਨੇ ਧੰਨ ਗੁਰੂ ਰਾਮਦਾਸ ਮਹਾਰਾਜ। ਅੱਜ ਪੰਜਾਬ ਦਾ ਨੌਜਵਾਨ ਤੇ ਵਰਲਡ ਲੈਵਲ ਦਾ ਨੌਜਵਾਨ ਸਿੱਖੇ ਵੀ ਛੋਟੀ ਉਮਰ ਦੇ ਵਿੱਚ ਘੁੰਗਣੀਆਂ ਵੇਚ ਕੇ ਜਿਵੇਂ ਆਪਣੇ ਪਰਿਵਾਰ ਦਾ ਗੁਜ਼ਾਰਾ ਕੀਤਾ, ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਵੀ ਕਿਰਤ ਕਰਕੇ ਹੀ ਆਪਣਾ ਪਰਿਵਾਰ ਪਾਲ ਸਕਦੇ ਹੋ, ਕਿਰਤ ਤੇ ਮਿਹਨਤ ਕਰਕੇ ਹੀ ਸੰਸਾਰ ਦੇ ਅੰਦਰ ਬੰਦਾ ਕੋਈ ਗੁਣਾਂ ਦੀ ਖਾਨ ਬਣ ਸਕਦਾ ਹੈ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਅੱਜ ਦਾ ਦਿਨ ਜਿਹੜਾ 16 ਸਤੰਬਰ 2024, ਅੱਜ ਦੇ ਦਿਨ ਸਤਿਗੁਰੂ ਦਾ 450 ਸਾਲਾ ਗੁਰਤਾਗੱਦੀ ਦਿਵਸ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਗੁਰਗੱਦੀ ਪੁਰਬ ਦੀਆਂ ਜਿੱਥੋਂ ਤੱਕ ਸਮੂਹ ਸੰਗਤਾਂ ਆਲ ਵਰਲਡ ਦੇ ਅੰਦਰ ਸਿੱਖ ਸੰਗਤਾਂ ਵਸਦੀਆਂ ਪਈਆਂ ਨੇ, ਦਾਸ Dhadi Manjeet Singh ludhiana ਵੱਲੋਂ, ਸਾਡੇ ਢਾਡੀ ਜਥੇ ਵੱਲੋਂ ਤੇ ਸਾਡੀ ਸਾਹਿਤਿਕ ਟੀਮ ਵੱਲੋਂ ਸਮੂਹ ਸੰਗਤਾਂ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਗੁਰਤਾ ਗੱਦੀ ਪੁਰਬ ਦੀਆਂ ਟੋਕਰਾ ਭਰ ਭਰ ਕੇ ਲੱਖ ਲੱਖ ਵਧਾਈਆਂ।